ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਬੱਚਿਆਂ ਨੂੰ ਸਕੂਲ ਤੋਰਤਾ ਤੇ ਦੂਸਰਾ ਘਰ ਦਾ ਕੰਮ ਸਟਾਰਟ ਕਰਦੇ ਹਾਂ, ਭਾਂਡੇ ਮਾਂਜਦੇ ਹਾਂ। ਹੁਣ ਪਹਿਲਾਂ ਆਪਾਂ ਹੌਲੀ ਹੌਲੀ ਸਾਰੇ ਭਾਂਡੇ ਮਾਂਜ ਲਾਂਗੇ ਆਪਾਂ, ਕਿਉਂਕਿ ਸਵੇਰੇ ਸਵੇਰੇ ਭਾਂਡੇ ਮਾਂਜੇ ਜਾਣ ਨਾ ਚਾਹ ਵਾਲੇ, ਤੇ ਜਿਹੜੇ ਬੱਚੇ ਸਵੇਰੇ ਬ੍ਰੇਕਫਾਸਟ ਵਗੈਰਾ ਕਰਕੇ ਜਾਂਦੇ ਆ, ਤਾਂ ਫਿਰ ਵਧੀਆ ਜਲਦੀ ਹੋ ਜਾਂਦਾ ਕੰਮ। ਹੁਣ ਨਾ ਆਪਾਂ ਭਾਂਡੇ ਲਏ ਮਾਂਜ ਸਾਰੇ। ਇੱਧਰ ਆਪਾਂ ਹੁਣ ਆਪਣਾ ਇੱਕ ਸੂਟ ਪ੍ਰੈਸ ਕਰ ਲੈਂਦੇ ਹਾਂ। ਬੱਚਿਆਂ ਦੇ ਤਾਂ ਮੈਂ ਸਵੇਰੇ ਸ਼ਾਮ ਨੂੰ ਕਰ ਦਿੰਦੀ ਹਾਂ ਤੇ ਆਪਦਾ ਰਹਿ ਜਾਂਦੇ ਆ, ਉਦੋਂ ਫਿਰ ਮੈਂ ਕਿਹਾ ਹੁਣ ਕਰਕੇ ਫੇਰ ਹੀ ਨਹਾਉਣ ਲੱਗਦੀ ਹਾਂ ਮੈਂ। ਕਮੀਜ਼ ਹੋ ਗਿਆ ਪ੍ਰੈਸ। ਜਿਹੜੇ ਲਾਈਨਿੰਗ ਵਾਲੇ ਨਾ, ਉਹਨਾਂ ਕੱਪੜਿਆਂ 'ਤੇ ਟਾਈਮ ਲੱਗ ਜਾਂਦਾ। ਆਪਾਂ ਨਹਾ ਕੇ ਆ ਗਏ ਜੀ ਤੇ ਹੁਣ ਆਪਾਂ ਨਾ ਇੱਧਰ ਬ੍ਰੇਕਫਾਸਟ ਬਣਾਉਂਦੇ ਆ। ਦਾਲ ਆਪਾਂ ਗਰਮ ਕਰ ਲਈ। ਪਹਿਲਾਂ ਮੈਂ ਦਹੀਂ ਪਾ ਦਿਆਂ, ਪਹਿਲਾਂ ਪਾ ਕੇ ਰੱਖ ਲੈਂਦੀ ਹਾਂ ਮੈਂ, ਫਿਰ ਨਾਲ ਦੀ ਨਾਲ ਰੋਟੀ ਬਣਾ ਕੇ ਨਾ ਨਾਲ ਦੀ ਨਾਲ ਆਪਾਂ ਫੜਾ ਦਿਆਂਗੇ ਫਿਰ। ਕਿਉਂ ਪਹਿਲਾਂ ਇਹ ਇਹ ਸਮਾਨ ਪਾ ਕੇ ਰੱਖ ਲਈਏ ਤਾਂ ਫੜਾਉਣਾ ਸੌਖਾ ਹੋ ਜਾਂਦਾ ਫਿਰ। ਇੱਧਰ ਆਪਾਂ ਤਵਾ ਰੱਖ ਲਿਆ ਤੇ ਹੁਣ ਆਪਾਂ ਲੱਗਦੇ ਰੋਟੀ ਬਣਾਉਣ। ਇੱਧਰ ਆਪਾਂ ਪੇੜਾ ਬਣਾ ਲੈਂਦੇ ਹਾਂ। ਪੇੜਾ ਬਣਾ ਕੇ ਤੇ ਆਪਾਂ ਰੋਟੀ ਵੇਲਦੇ ਹਾਂ। ਉਹ ਉੱਤੇ ਮੈਂ ਘਿਓ ਤਾਂ ਰੱਖ ਲਿਆ ਵੀ ਨਾ ਪੰਘਰ ਜੂਗਾ, ਸਰਦੀ ਹੈ ਨਾ, ਸਰਦੀ ਕਰਕੇ ਜੰਮ ਜਾਂਦਾ। ਰੋਟੀ ਆਪਾਂ ਤਵੇ 'ਤੇ ਪਾਤੀ ਤੇ ਹੁਣ ਆਪਾਂ ਨਾ ਇੱਧਰ ਇੱਕ ਪੇੜਾ ਹੋਰ ਕਰ ਲੈਂਦੇ ਹਾਂ। ਰੋਟੀ ਤਲ ਦਿੰਦੇ ਹਾਂ ਤੇ ਇੱਧਰ ਵੀ ਨਾਲ ਦੀ ਨਾਲ ਵੇਲ ਦਿੰਦੇ ਹਾਂ। ਦਾਲ ਤਾਂ ਗਰਮ ਪਈ ਹੈ, ਦਾਲ ਹੀ ਬਣਾਈ ਸੀ। ਤੇ ਹੁਣ ਆਪਾਂ ਨਾ ਕੌਲੀ 'ਚ ਪਾ ਲੈਂਦੇ ਹਾਂ, ਕਿਉਂ ਨਾਲ ਦੀ ਨਾਲ ਫੁਲਕਾ ਲਈ ਜਾਊਗਾ, ਨਾਲ ਦੀ ਨਾਲ ਫੜਾਈ ਚੱਲਾਂਗੇ। ਘਿਓ ਪਾ ਦਿੰਦੇ ਵਿੱਚ ਆਪਾਂ। ਰੋਟੀ ਨੂੰ ਆਪਾਂ ਸੇਕ ਲਈਏ, ਐਂ ਉੱਪਰ ਹੀ ਫੁੱਲ ਜਾਂਦੀ ਰੋਟੀ ਤਾਂ।
ਲਈ ਹੁਣ ਆਪਾਂ ਰੋਟੀ ਲਈ ਲਾ ਤੇ ਉੱਧਰ ਦੂਸਰੀ ਰੋਟੀ ਉੱਤੇ ਰੱਖ ਦਿੰਦੇ ਆ। ਰੋਟੀ ਆਪਾਂ ਪਾ ਲਈ ਤੇ ਵਿੱਚ ਰੱਖਦੇ ਹਾਂ, ਨਾਲ ਆਪਾਂ ਗਲਾਸ ਪਾਣੀ ਦਾ ਭਰ ਲਿਆ। ਨਾਲ ਦੀ ਨਾਲ ਆਪਾਂ ਰੋਟੀ ਫੜਾ ਜਾਂਦੇ ਹਾਂ। ਨਾਲ ਇਹਦੇ ਇੱਧਰ ਰੋਟੀ ਲਈ ਜਾਊਗੀ, ਨਾਲ ਦੀ ਨਾਲ ਆਪਾਂ ਫੜਾ ਜਾਵਾਂਗੇ। ਨਾਲ ਅਚਾਰ ਰੱਖਤਾ ਮਿਰਚ ਦਾ। ਹੁਣ ਜੇ ਆਪਾਂ ਬਿਲਕੁਲ ਵਿਹਲੇ ਹੋ ਗਏ ਸਾਰਾ ਕੰਮ ਕਰਕੇ, ਕੱਪੜੇ ਵਗੈਰਾ ਧੋਤੇ, ਰੋਟੀ ਪਾਣੀ ਸਾਰਾ ਕੁਛ ਆਪਾਂ ਬਣਾ ਕੇ, ਅਤੇ ਹੁਣ ਬਿਲਕੁਲ ਵਿਹਲੇ ਹਾਂ। ਅਤੇ ਹੁਣ ਸਾਰਾ ਕੰਮ ਕਰਨ ਦੇ ਬਾਵਜੂਦ ਬਾਰਾਂ ਵੱਜ ਗਏ ਅਤੇ ਹੁਣ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ। ਪਾਠ ਕਰਨ ਦਾ ਕੋਈ ਟਾਈਮ ਨਹੀਂ ਹੈਗਾ। ਸੁਬਾਹ ਤੁਸੀਂ ਜਲਦੀ ਉੱਠਦੇ ਆ ਤਾਂ ਜਪਜੀ ਸਾਹਿਬ ਦਾ ਕਰ ਲੈਂਦੀ ਹਾਂ ਮੈਂ ਪਾਠ, ਅਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਮੈਂ ਪਾਠ ਇਸ ਟਾਈਮ ਕਰ ਲੈਂਦੀ ਹਾਂ। ਜਦੋਂ ਵੀ ਕੰਮ ਤੋਂ ਵਿਹਲੀ ਹੋਵਾਂ ਉਸ ਟਾਈਮ ਕਰਦੀ ਹਾਂ ਮੈਂ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ। ਮੇਰੇ ਕੱਲ੍ਹ ਤੋਂ ਹੀ ਸਟਾਰਟ ਹੋਏ ਸੀਗੇ ਪਾਠ। ਕੱਲ੍ਹ ਤਾਂ ਫਿਰ ਮੈਂ ਕਿ ਨਾ ਵੀਡੀਓ ਨਹੀਂ ਬਣਾਈ ਅਤੇ ਅੱਜ ਮੈਂ ਬਣਾ ਰਹੀ ਸੀ। ਮੈਂ ਇਹ ਕਹਿੰਦੀ ਹਾਂ ਕਿ ਜਿਹੜੀਆਂ ਦੂਸਰੀਆਂ ਭੈਣਾਂ ਹੋਰ ਵੀ ਆ ਜਿਹੜੀਆਂ ਵੀਡੀਓ ਵੇਖਦੀਆਂ, ਤਾਂ ਉਹ ਜ਼ਰੂਰ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰਨ। ਜਿੰਨਾ ਵੀ ਹੋ ਸਕਦਾ ਓਨਾ ਕਰ ਸਕਦੇ ਹਾਂ ਆਪਾਂ। ਕੋਈ ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਸਾਰਾ ਪਾਠ ਕਰਨਾ। ਜੇ ਤੁਸੀਂ ਅੱਧਾ ਕਰਦੇ ਆ ਤਾਂ ਅੱਧਾ ਕਰ ਸਕਦੇ ਆ ਸੁਖਮਨੀ ਸਾਹਿਬ ਦਾ ਪਾਠ। ਅਤੇ ਨਾਲ ਦੀ ਨਾਲ ਬੱਚਿਆਂ ਨੂੰ ਵੀ ਆਪਣੇ ਇਹ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਆਪਾਂ ਹਰ ਰੋਜ਼ ਸੁਣਦੇ ਆ ਨਾ ਕਿ ਦੇਹਧਾਰੀ ਗੁਰੂਆਂ ਕੋਲੇ ਲੋਕ ਜਾਂਦੇ ਆ, ਉਹਨਾਂ ਕੋਲੇ ਕੁਛ ਨਹੀਂ ਪਿਆ ਹੁੰਦਾ। ਪਹਿਲਾਂ ਉਹਨਾਂ ਦੇ ਘਰਾਂ ਨੂੰ ਆਪਾਂ ਵੇਖੀਏ ਨਾ, ਉਹਨਾਂ ਦੇ ਆਪਣੇ ਤਾਂ ਘਰ ਹੀ ਨਹੀਂ ਸੰਭਲੇ ਹੁੰਦੇ ਗੇ। ਅਤੇ ਇਸ ਤੋਂ ਸਭ ਤੋਂ ਆਪਾਂ ਨੂੰ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਇਹੀ ਸੀਗਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਜੋ ਮੰਗਦੇ ਆ ਤੁਹਾਡੀ ਉਹ ਹਰ ਇੱਛਾ ਪੂਰੀ ਹੁੰਦੀ ਆ। ਅਤੇ ਮੇਰੀ ਤਾਂ ਹਮੇਸ਼ਾ ਹੋਈ ਆ, ਜੋ ਵੀ ਆਪਾਂ ਮੰਗਿਆ ਪਰਮਾਤਮਾ ਨੇ ਉਹ ਦਿੱਤਾ, ਦੁੱਧ ਪੁੱਤ ਸਭ ਕੁਛ ਦਿੱਤਾ ਪਰਮਾਤਮਾ ਨੇ। ਅਤੇ ਬੰਦਾ ਤਾਂ ਕਦੇ ਰੱਜਦਾ ਹੀ ਨਹੀਂ ਹੁੰਦਾ ਗਾ। ਇਸ ਲਈ ਤੁਸੀਂ ਗੁਰਬਾਣੀ ਨਾਲ ਜ਼ਰੂਰ ਜੁੜੋ ਅਤੇ ਗੁਰਬਾਣੀ ਦਾ ਪਾਠ ਕਰਿਆ ਕਰੋ। ਹੁਣ ਮੈਂ ਸੁਖਮਨੀ ਸਾਹਿਬ ਦਾ ਪਾਠ ਕਰੂੰਗੀ ਅਤੇ ਉਸ ਤੋਂ ਬਾਅਦ ਚੌਪਾਈ ਸਾਹਿਬ ਦਾ ਪਾਠ ਕਰੂੰਗੀ ਮੈਂ। ਇੱਧਰ ਆਪਾਂ ਕੁੱਕਰ ਰੱਖ ਲਿਆ ਹੁਣ, ਅਤੇ ਹੁਣ ਆਪਾਂ ਦਾਲ ਬਣਾਉਂਦੇ ਹਾਂ। ਵਿੱਚ ਪਾਣੀ ਪਾ ਲੈਂਦੇ ਪਹਿਲਾਂ। ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ ਆਪਾਂ ਦਾਲ। ਦਾਲ ਮੈਂ ਨਾ ਪਹਿਲਾਂ ਧੋ ਕੇ ਤੇ ਰੱਖ ਲਈ ਸੀਗੀ ਚੰਗੀ ਤਰ੍ਹਾਂ।
ਇਹ ਸਾਰੀ ਦਾਲ ਜਦੋਂ ਆਪਾਂ ਪਹਿਲਾਂ ਧੋ ਕੇ ਰੱਖ ਲੈਂਦੇ ਹਾਂ ਨਾ, ਤਾਂ ਉਹਦੇ ਨਾਲ ਜਿਹੜੇ ਇਹਦੇ ਉੱਤੇ ਪੋਲਿਸ਼ ਵਗੈਰਾ ਕੀਤੀ ਹੁੰਦੀ ਉਹ ਸਾਰੀ ਨਿਕਲ ਜਾਂਦੀ ਆ ਅਤੇ ਵਧੀਆ ਬਣ ਜਾਂਦੀ ਹੈ ਫਿਰ, ਨਾਲੇ ਛੇਤੀ ਬਣ ਜਾਂਦੀ ਆ। ਜਿਹੜੀ ਮੂੰਗੀ ਮਸਰਾਂ ਦੀ ਦਾਲ ਹੁੰਦੀ ਹੈ ਜਿਹੜੀ, ਉਹ ਇੱਕ ਮਿੰਟ ਇੱਕ ਸੀਟੀ ਨਾਲ ਹੀ ਬਣ ਜਾਂਦੀ ਆ, ਜੇ ਆਪਾਂ ਦਸ ਦਸ ਪੰਦਰਾਂ ਮਿੰਟ ਆਪਾਂ ਭਿਉਂ ਕੇ ਰੱਖ ਦਈਏ ਤਾਂ। ਹੁਣ ਆਪਾਂ ਵਿੱਚ ਘਿਓ ਪਾਤਾ, ਹਲਦੀ, ਨੂਣ, ਮਿਰਚ ਮਸਾਲਾ, ਹਲਦੀ, ਨੂਣ, ਮਿਰਚ ਪਾਇਆ ਅਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ। ਇੱਕ ਸੀਟੀ ਵਜਾਵਾਂਗੇ ਆਪਾਂ ਇਹਦੀ। ਇੱਧਰ ਆਪਾਂ ਕੜਾਹੀ ਰੱਖ ਲਈ ਹੈ, ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਇਆ। ਹੁਣ ਆਪਾਂ ਇੱਕ ਤੇਜ਼ ਪੱਤਾ ਪਾਤਾ, ਜੀਰਾ ਪਾਤਾ, ਕਾਲੀ ਮਿਰਚ, ਵੱਡੀ ਵੱਡੀ ਇਲਾਇਚੀ ਪਾਤੀ ਆਪਾਂ ਅਤੇ ਦਾਲਚੀਨੀ ਦਾ ਇੱਕ ਟੁਕੜਾ ਪਾਇਆ। ਹੁਣ ਆਪਾਂ ਇਹਦੇ ਨਾਲ ਹੀ ਆਪਾਂ ਮਟਰ ਪਾ ਦਿੰਦੇ ਹਾਂ। ਮਟਰ ਨੂੰ ਥੋੜ੍ਹਾ ਜਿਹਾ ਆਪਾਂ ਸੌਟੇ ਕਰ ਲਈਏ ਨਾ, ਤੇ ਟੇਸਟੀ ਬਣ ਜਾਂਦੀ ਹੈ। ਨਾਲ ਆਪਾਂ ਆਲੂ ਪਾ ਤੇ, ਨਾਲ ਹੀ ਟਮਾਟਰ, ਗੋਭੀ ਪਾਤੀ। ਜਿਹੜੀਆਂ ਸਬਜ਼ੀਆਂ ਤੁਹਾਡੇ ਘਰੇ ਹੈਗੀਆਂ ਉਹ ਤੁਸੀਂ ਪਾ ਸਕਦੇ ਆ। ਗਾਜਰ ਹੈਗੀ ਤਾਂ ਗਾਜਰ ਵੀ ਪਾ ਸਕਦੇ ਹੋ ਤੁਸੀਂ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਇਹਦੇ ਵਿੱਚ ਹੁਣ ਨਮਕ ਅਤੇ ਆਪਾਂ ਗਰਮ ਮਸਾਲਾ ਪਾਇਆ ਅਤੇ ਕਾਲੀ ਮਿਰਚ ਥੋੜ੍ਹੀ ਜਿਹੀ ਪਾਈ ਇਹਦੇ ਵਿੱਚ ਆਪਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਥੋੜ੍ਹਾ ਜਿਹਾ ਨਾ ਇਹਦੇ ਜਦੋਂ ਭੁੰਨਿਆ ਜਿਹਾ ਜਾਂਦਾ ਤਾਂ ਜ਼ਿਆਦਾ ਵਧੀਆ ਚੌਲ ਬਣ ਜਾਣਗੇ ਆਪਣੇ। ਹੁਣ ਆਪਾਂ ਇਹ 'ਚ ਪਾਣੀ ਪਾ ਲੈਂਦੇ ਹਾਂ। ਚਾਰ ਗਲਾਸ ਆਪਾਂ ਪਾਣੀ ਦੇ ਪਾਵਾਂਗੇ, ਦੋ, ਤਿੰਨ, ਚਾਰ। ਅਤੇ ਆਪਾਂ ਦੋ ਗਲਾਸ ਇਹ ਚੌਲਾਂ ਦੇ ਲਏ ਆ। ਅਤੇ ਇਹ ਦਸ ਮਿੰਟ ਆਪਾਂ ਪਹਿਲਾਂ ਭਿਉਂ ਕੇ ਰੱਖਦੇ ਸੀ ਚੌਲ ਧੋ ਕੇ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਰਲਾ ਦਿਆਂਗੇ ਸਵਾਰ ਕੇ। ਹੁਣ ਆਪਾਂ ਨਾ ਇਹਨੂੰ ਢੱਕ ਦਿੰਨੇ ਆ। ਹੁਣ ਆਪਣੇ ਕੁੱਕਰ ਦੀ ਇੱਕ ਸੀਟੀ ਵੱਜ ਗਈ ਤੇ ਆਪਾਂ ਬੰਦ ਕਰ ਦਿਆਂਗੇ। ਇੱਧਰ ਆਪਾਂ ਚੌਲ ਵੇਖ ਲੈਂਦੇ ਆ। ਚੌਲ ਆਪਣੇ ਬਣ ਗਏ ਬਸ, ਅਤੇ ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਹਿਲਾ ਦਿੰਦੇ ਹਾਂ, ਵਧੀਆ ਬਣ ਗਏ ਖਿੜੇ ਖਿੜੇ। ਢੱਕ ਦਿੰਦੇ ਹਾਂ, ਹੁਣ ਆਪਾਂ ਇਹਨੂੰ ਲਾਹ ਦਿੰਦੇ ਹਾਂ। ਹੁਣ ਆਪਾਂ ਨਾ ਇੱਧਰ ਤੜਕਾ ਲਾਉਂਦੇ ਹਾਂ। ਕੜਾਹੀ ਲੈਂਦੇ ਰੱਖ ਅਤੇ ਦਾਲ ਦਾ ਆਪਾਂ ਤੜਕਾ ਬਣਾ ਲੈਂਦੇ ਹਾਂ। ਤੇਲ ਪਾ ਲਿਆ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਜੀਰਾ, ਥੋੜ੍ਹੀ ਜਿਹੀ ਹਿੰਗ ਪਾ ਲਾਂਗੇ। ਇਹ ਨਾ ਹਰੀ ਮਿਰਚ ਮੈਂ ਚੀਰੀ ਨਹੀਂ ਸੀ, ਵਿੱਚ ਹੀ ਨਾਲ ਹੀ ਪਹਿਲਾਂ ਹੀ ਚੀਰਦੇ ਹਾਂ ਵਿੱਚ। ਹੁਣ ਆਪਾਂ ਲਸਣ ਪਾਤਾ, ਲਸਣ ਨੂੰ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ। ਟਮਾਟਰ ਪਾਤਾ, ਇਹਨੂੰ ਵੀ ਹਿਲਾ ਲੈਂਦੇ ਹਾਂ। ਨਾਲ ਹੀ ਆਪਾਂ ਪਿਆਜ਼ ਪਾਤੇ, ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਤੜਕਾ ਨਾ ਸਿਮ ਦੇ ਉੱਤੇ ਥੋੜ੍ਹਾ ਜਿਹਾ ਆਪਾਂ ਭੁੰਨੀਏ ਤਾਂ ਜ਼ਿਆਦਾ ਵਧੀਆ ਟੇਸਟ ਆਉਂਦਾ, ਨਹੀਂ ਤਾਂ ਨਾ ਕਈ ਵਾਰੀ ਮੱਚ ਜੇ ਜਾਂਦਾ। ਅਤੇ ਸਿਮ ਦੇ ਉੱਤੇ ਥੋੜ੍ਹਾ ਥੋੜ੍ਹਾ ਆਪਾਂ ਭੁੰਨਦੇ ਹਾਂ ਤਾਂ ਬਹੁਤ ਟੇਸਟੀ ਬਣ ਜਾਂਦਾ। ਤਾਂ ਹੁਣ ਆਪਾਂ ਇਹ ਨਾ ਭੁੰਨਿਆ ਹੋਇਆ ਤੜਕਾ ਇਹਦੇ ਵਿੱਚ ਪਾ ਦਿੰਦੇ ਨਾਲ ਦੀ ਨਾਲ, ਇਸ ਤਰ੍ਹਾਂ ਕਰਕੇ, ਅਤੇ ਨਾਲ ਦੀ ਨਾਲ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਬਹੁਤ ਵਧੀਆ ਦਾਲ ਬਣ ਜਾਂਦੀ ਆ। ਲਓ ਜੀ, ਆਪਾਂ ਥਾਲੀ ਤਿਆਰ ਕਰਤੀ ਆ। ਚੌਲ ਬਣਾ ਲਏ, ਦਾਲ ਬਣਾਈ ਆ ਮੂੰਗੀ ਮਸਰਾਂ ਦੀ, ਅਤੇ ਇਹ ਹੈਗੇ ਆ ਦਹੀਂ ਨਾਲ ਅਚਾਰ ਆ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ।